ਕੋਈ ਕੁਛ ਵੀ ਕਹੀ ਜਾਵੇ, ਉਹ ਕੋਈ ਖਾਲਿਸਤਾਨੀ ਸਮਰਥਕ ਨਹੀਂ ਹੈਗਾ ਜੀ।
ਇਸ ਬਿਆਨ ਦੀ ਪਹਿਲਾਂ ਤਾਂ ਇਹ ਪੁਸ਼ਟੀ ਕਰਨੀ ਲਾਜ਼ਮੀ ਹੈ ਕਿ ਕੀ ਇਹ ਭਾਈ ਅੰਮ੍ਰਿਤਪਾਲ ਸਿੰਘ ਦਾ ਆਪਣਾ ਬਿਆਨ ਹੈ?
ਕੋਈ ਕੁਛ ਵੀ ਕਹੀ ਜਾਵੇ, ਉਹ ਕੋਈ ਖਾਲਿਸਤਾਨੀ ਸਮਰਥਕ ਨਹੀਂ ਹੈਗਾ ਜੀ।
ਅੰਮ੍ਰਿਤਪਾਲ ਹੋਣੀਂ ਹਮੇਸ਼ਾ ਹੀ ਉਹਨਾਂ ਦੀ ਟੀਮ ਰਹੀ ਹੈ, ਉਹਨਾਂ ਦੇ ਸਾਥੀ ਰਹੇ ਨੇ, ਉਹ ਵਿਚਾਰ ਕਰਦੇ ਔਰ ਉਹ ਸਿਧਾਂਤ ਦੀ ਗੱਲ ਹਮੇਸ਼ਾ ਕਰਦੇ ਰਹੇ ਆ ਕਿ ਅਸੀਂ ਸਿੱਖ ਸਿਧਾਂਤਾਂ ਦੇ ਉੱਤੇ ਪਹਿਰਾ ਦੇ ਕੇ ਸਿੱਖੀ ਦੀ ਗੱਲ ਕਰਨੀ ਹੈ। ਤਾਂ ਜਦੋਂ ਤੋਂ ਅੰਮ੍ਰਿਤਪਾਲ ਆਏ, ਪਹਿਲੇ ਦਿਨ ਤੋਂ ਤੁਸੀਂ ਸਾਰੀਆਂ ਇੰਟਰਵਿਊਜ਼ ਚੱਕੋ, ਅੰਮ੍ਰਿਤਪਾਲ ਦੇ ਬਿਆਨ ਚੱਕੋ, ਉਹਨਾਂ ਨੇ ਹਮੇਸ਼ਾ ਹੀ ਸੋਵਰਨ ਸਟੇਟ ਦੀ ਮੰਗ, ਖਾਲਸਾ ਰਾਜ ਦੀ ਮੰਗ ਦਾ ਜ਼ਿਕਰ ਕੀਤਾ ਹੈ,
ਆਖਰੀ ਮੌਕੇ ਤੱਕ ਕੀਤਾ,
ਸਾਥੀਆਂ ਦੇ ਸੋਸ਼ਲ ਮੀਡੀਆ ਦੇ ਕੱਲ੍ਹ ਤੋਂ ਬਿਆਨ ਪੜ੍ਹ ਰਿਹਾ, ਉਹ ਕਹਿ ਰਿਹਾ ਕਿ ਅਸੀਂ ਮਾਤਾ ਦੇ ਬਿਆਨ ਨਾਲ ਸਹਿਮਤ ਨਹੀਂ ਹੈਗੇ।
ਕੋਈ ਕੁਛ ਵੀ ਕਹੀ ਜਾਵੇ, ਉਹ ਕੋਈ ਖਾਲਿਸਤਾਨੀ ਸਮਰਥਕ ਨਹੀਂ ਹੈਗਾ ਜੀ।
ਬੇਸਿਕ ਆਈਡੀਓਲੋਜੀ ਜਿਹੜੀ ਤੇ ਉਹ ਖੜੇ ਸੀ, ਉਹਦੇ ਉਲਟ ਬਿਆਨ ਦੇ ਜਾਣਾ। ਫੋਰ ਐਗਜ਼ਾਮਪਲ ਕਿ ਇਹ ਉਹੀ ਗੱਲ ਹੈ ਕਿ ਅੱਜ ਸਿਮਰਨਜੀਤ ਮਾਨ ਕਹਿਣ ਕਿ ਮੈਨੂੰ ਖਾਲਿਸਤਾਨ ਨਹੀਂ ਚਾਹੀਦਾ। ਤੁਸੀਂ ਹੋ ਸਕਦਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਫ਼ਰਤ ਕਰਦੇ ਹੋ, ਹੋ ਸਕਦਾ ਭਾਈ ਸਾਹਿਬ ਨੂੰ ਪਿਆਰ ਕਰਦੇ ਹੋ, ਤੁਸੀਂ ਵੋਟ ਪਾਈ ਹੈ ਨਹੀਂ ਪਾਈ, ਇਹ ਸਾਰੀਆਂ ਚੀਜ਼ਾਂ ਪਾਸੇ ਨੇ, ਪਰ ਮਾਤਾ ਦੇ ਇਸ ਬਿਆਨ ਦੇ ਨਾਲ ਚਰਚਾਵਾਂ ਬਹੁਤ ਵੱਡੇ ਪੱਧਰ ਤੇ ਹੋਈਆਂ ਕਿ ਕੀ ਇਹ ਸੋਚ ਸਮਝ ਕੇ ਦਿੱਤਾ ਬਿਆਨ ਹੈ। ਪੰਥ ਵਰਸਸ ਨਾਨ ਪੰਥ ਪ੍ਰਚਾਰਿਆ ਜਾਂਦਾ ਸੀ ਕਿ ਦੇਖੋ ਜੀ ਪੰਥਕ ਜਮਾਤ ਅਸੀਂ ਆ, ਇਹ ਤਾਂ ਕਾਂਗਰਸ ਸਪੋਰਟਡ ਬੰਦੇ ਆ ਗਏ, ਤੇ ਪੰਥ ਭੁਗਤਦਾ ਰਿਹਾ ਕਿ ਅਸੀਂ ਅਕਾਲੀ ਦਲ ਨੂੰ ਭੁਗਤੀਏ। ਅੱਜ ਅੰਮ੍ਰਿਤਪਾਲ ਹੋਣਾਂ ਦੇ ਇਸ ਬਿਆਨ ਤੋਂ ਬਾਅਦ ਸਭ ਤੋਂ ਵੱਡੀ ਚਿੰਤਾ ਜੇ ਕਿਸੇ ਨੂੰ ਹੋਣੀ ਚਾਹੀਦੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਹੋਣੀ ਚਾਹੀਦੀ ਹੈ। ਉਹ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ ਹੈ ਕਿ ਅਕਾਲੀ ਦਲ ਜਿਹੜੀ ਕਹਿੰਦੇ ਸੀ ਅਸੀਂ ਪੰਥ ਦੀ ਨੁਮਾਇੰਦਗੀ ਕਰਦੇ ਹਾਂ, ਵਰਸਸ ਅੰਮ੍ਰਿਤਪਾਲ, ਸਿਮਰਨਜੀਤ ਮਾਨ ਔਰ ਬਾਗੀ ਅਕਾਲੀ ਦਲ ਔਰ ਸਰਬਜੀਤ ਸਿੰਘ ਖਾਲਸਾ ਔਰ ਉਹ ਪੰਥਕ ਧਿਰਾਂ ਜਿਨ੍ਹਾਂ ਤੇ ਪੰਥ ਭਰੋਸਾ ਕਰਦਾ ਬਤੌਰ ਪੰਥਕ ਲੋਕ।
ਸਰਬਜੀਤ ਸਿੰਘ ਖਾਲਸਾ।
ਜਦੋਂ ਇਸ ਮੈਦਾਨ ਦੇ ਵਿੱਚ ਇਹ ਦੋਨੋਂ ਧਿਰਾਂ ਆਉਣਗੀਆਂ ਤਾਂ ਉੱਥੇ ਪੰਥ ਦੀ ਲੜਾਈ, ਪੰਥ ਤੇ ਪੰਥ ਦੀ ਲੜਾਈ ਵਾਲਾ ਮਸਲਾ ਆਊਗਾ। ਦੇਸ਼ ਦੀ ਸਭ ਤੋਂ ਵੱਡੀ ਸੱਤਾਧਾਰੀ ਰਾਜ ਕਰ ਰਹੀ ਹੈ, ਉਹਦੀ ਸਿੱਧੀ ਅੱਖ ਹੈ ਅੱਜ। ਉਹ ਕਿਸੇ ਤਰੀਕੇ ਵੀ ਚਾਹੂਗੀ ਕਿ ਇਸ ਵਾਰ ਸ਼੍ਰੋਮਣੀ ਕਮੇਟੀ ਅਕਾਲੀ ਦਲ ਕੋਲੇ ਨਾ ਜਾਵੇ।
ਨਾ ਰਵੇ।
ਵੋਟਾਂ ਬਣ ਰਹੀਆਂ, ਵੋਟਾਂ ਕਿਹਦੀਆਂ ਬਣਨੀਆਂ।
ਬਿਲਕੁਲ ਐਕਸਟੈਂਡ ਹੋ ਰਹੀ ਹੈ ਡੇਟ ਹਰ।
ਸ਼੍ਰੋਮਣੀ ਕਮੇਟੀ ਦੀਆਂ ਚੋਣਾਂ 'ਚ ਸ਼ਰਾਬ ਤੱਕ ਵੰਡੀ ਜਾਂਦੀ ਰਹੀ ਹੈ। ਸ਼੍ਰੋਮਣੀ ਕਮੇਟੀ ਦੀਆਂ ਚੋਣਾਂ 'ਚ ਵੋਟਾਂ ਉਹਨਾਂ ਬੰਦਿਆਂ ਦੀਆਂ ਬਣ ਗਈਆਂ ਜਿਨ੍ਹਾਂ ਦਾ ਕੋਈ ਸਬੰਧ ਹੀ ਨਹੀਂ ਸਿੱਖੀ ਦੇ ਨਾਲ। ਹੁਣ ਤਾਂ ਚਲੋ ਇਹ ਸਹਿਜਧਾਰੀ ਵਾਲਾ ਇੰਨਾ ਮਸਲਾ ਚੱਲਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ SMTV ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰਮਨਦੀਪ। ਕਾਫੀ ਬਿਆਨ ਹੋਏ ਨੇ ਪਿਛਲੇ 2 ਦਿਨਾਂ ਦੇ ਵਿੱਚ, ਸਾਰੇ ਬਿਆਨਾਂ ਤੇ ਚਰਚਾ ਕਰਾਂਗੇ ਅੱਜ। ਕਾਫੀ ਘਟਨਾਵਾਂ ਹੋਈਆਂ ਨੇ, ਉਹਨਾਂ ਘਟਨਾਵਾਂ ਨੂੰ ਸਮਝਾਂਗੇ, ਭਵਿੱਖ ਦੇ ਵਿੱਚ ਉਹ ਘਟਨਾਵਾਂ ਕੀ ਅੰਜਾਮ ਲੈ ਸਕਦੇ ਨੇ, ਉਹਨਾਂ ਘਟਨਾਵਾਂ ਦਾ ਕੀ ਅਸਰ ਪਵੇਗਾ। ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਸਹੁੰ ਚੁੱਕੀ ਗਈ, ਉਹਨਾਂ ਦੀ ਮਾਤਾ ਦਾ ਬਿਆਨ ਆਇਆ। ਉਹਨਾਂ ਦੀ ਮਾਤਾ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਿਸਤਾਨ ਦੇ ਸਮਰਥਕ ਨਹੀਂ ਸੀ ਔਰ ਉਹਨਾਂ ਨੇ ਜਿਹੜੇ ਸੰਵਿਧਾਨ ਨੂੰ ਲੈ ਕੇ ਲਗਾਤਾਰ ਕ੍ਰਿਟੀਸਾਈਜ਼ ਕਰ ਰਹੇ ਸੀ ਭਾਈ ਅੰਮ੍ਰਿਤਪਾਲ ਸਿੰਘ ਨੂੰ, ਉਹਨਾਂ ਨੂੰ ਜਵਾਬ ਦਿੱਤਾ। ਸੀਨੀਅਰ ਪੱਤਰਕਾਰ Simranjot Makkar ਮੇਰੇ ਨਾਲ ਨੇ। ਮੱਕੜ ਸਾਹਿਬ, ਬਹੁਤ ਬਹੁਤ ਸਵਾਗਤ ਜੀ।
ਧੰਨਵਾਦ ਰਮਨ।
ਕਿਵੇਂ ਦੇਖਦੇ ਹੋ ਬਿਆਨਬਾਜ਼ੀ?
ਦੇਖੋ ਰਮਨ, ਇਹ ਜਿਹੜਾ ਬਿਆਨ ਹੈ ਨਾ, ਇਸ ਬਿਆਨ ਦੀ ਪਹਿਲਾਂ ਤਾਂ ਇਹ ਪੁਸ਼ਟੀ ਕਰਨੀ ਲਾਜ਼ਮੀ ਹੈ ਕਿ ਕੀ ਇਹ ਭਾਈ ਅੰਮ੍ਰਿਤਪਾਲ ਸਿੰਘ ਦਾ ਆਪਣਾ ਬਿਆਨ ਹੈ। ਅਸੀਂ ਇਸ ਗੱਲ ਨੂੰ ਸਮਝੀਏ ਕਿ ਅੰਮ੍ਰਿਤਪਾਲ ਹੋਣਾਂ ਨੂੰ ਮਿਲਣ ਵਾਸਤੇ ਚਾਚਾ ਗਏ ਤੇ ਪਿਤਾ ਗਏ, ਮਾਤਾ ਤੇ ਉਹਨਾਂ ਦੀ ਧਰਮ ਪਤਨੀ ਨਹੀਂ ਗਏ। ਤਾਂ ਮੁਲਾਕਾਤ ਜਿਹੜੀ ਹੋਈ ਚਾਚੇ ਨਾਲ ਤੇ ਪਿਤਾ ਨਾਲ ਹੋਈ। ਤਾਂ ਚਾਚਾ ਤੇ ਪਿਤਾ ਬਾਹਰ ਆ ਕੇ ਕੀ ਕਹਿੰਦੇ ਆ? ਉਹਨਾਂ ਨੇ ਕਿਹਾ ਕਿ ਖਡੂਰ ਸਾਹਿਬ ਹਲਕੇ ਲਈ ਸੰਦੇਸ਼ ਦਿੱਤਾ ਹੈ ਕਿ ਚੜ੍ਹਦੀ ਕਲਾ 'ਚ ਰਹੋ। ਉਹਨਾਂ ਨੇ ਜਦੋਂ ਪੁੱਛਿਆ ਐਸਜੀਪੀਸੀ ਬਾਰੇ ਇੱਕ ਇੰਟਰਵਿਊ ਦੇ ਵਿੱਚ ਨਿੱਜੀ ਚੈਨਲ ਨੇ, ਤਾਂ ਉਹਨਾਂ ਨੇ ਕਿਹਾ ਕਿ ਭਾਈ ਸਾਹਿਬ ਦਾ ਸੁਨੇਹਾ ਹੈ ਕਿ ਐਸਜੀਪੀਸੀ ਚੋਣਾਂ ਦੀ ਤਿਆਰੀ ਕਰੋ ਇਹਦਾ। ਔਰ ਉਹਨਾਂ ਨੇ ਕਿਹਾ ਕਿ ਮੈਂ ਜਿਹੜਾ ਐਸਜੀਪੀਸੀ ਚੋਣਾਂ ਮੇਰੀ ਅਗਵਾਈ 'ਚ ਨਹੀਂ ਲੜਨ ਦੀ ਲੋੜ। ਇਸ ਤਰ੍ਹਾਂ ਦਾ ਵੀ ਇੱਕ ਬਿਆਨ ਮੈਂ ਕਿਸੇ ਇੰਟਰਵਿਊ 'ਚ ਉਹਨਾਂ ਦੇ ਪਿਤਾ ਵੱਲੋਂ ਸੁਣ ਰਿਹਾ ਸੀਗਾ। ਤਾਂ ਹੁਣ ਇਹ ਵੱਖੋ ਵੱਖਰੀਆਂ ਗੱਲਾਂ ਨੇ। ਮੈਨੂੰ ਇੱਕ ਲੱਗਿਆ ਇਹਦੇ ਇਸ ਪੂਰੇ ਸੰਦਰਭ ਦੇ ਵਿੱਚ ਕਿ ਬਹੁਤ ਜਲਦਬਾਜ਼ੀ ਦੇ ਵਿੱਚ ਇਹ ਬਿਆਨ ਸਾਰੇ ਦਿੱਤੇ ਗਏ ਆ ਕੇ, ਕਿਉਂਕਿ ਮਾਹੌਲ ਉਹੋ ਜਿਹਾ ਬਣਿਆ ਹੋਇਆ ਸੀਗਾ। ਕਈ ਵਾਰੀ ਕੀ ਹੁੰਦਾ, ਜਿੰਨੇ ਵੀ ਬਿਆਨ ਹੁਣ ਤੱਕ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਦਾ ਪੂਰਾ ਜਿੰਨਾ ਵੀ ਹੁਣ ਤੱਕ ਵਾਰਸ ਪੰਜਾਬ ਦੀ, ਔਰ ਉਸ ਤੋਂ ਪਹਿਲਾਂ ਵੀ, ਕਿਉਂਕਿ ਮੈਂ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਉਸ ਤੋਂ ਪਹਿਲਾਂ ਜਾਣਦਾ, ਤਾਂ ਇਹ ਐਵੇਂ ਹੀ ਬਿਆਨ ਕਦੇ ਵੀ ਅੰਮ੍ਰਿਤਪਾਲ ਹੋਣਾਂ ਨੇ ਨਹੀਂ ਦਿੱਤੇ ਕਿ ਇੱਕ ਹੁੰਦਾ ਕਿ ਤੁਸੀਂ ਕੈਰੀਡ ਅਵੇ ਹੋ ਗਏ ਜਾਂ ਤੁਸੀਂ ਕਿਸੇ ਮਾਹੌਲ ਦੇ ਵਿੱਚ ਬੈਠੇ ਹੋ ਤੇ ਤੁਹਾਨੂੰ ਪਤਾ ਹੀ ਨਹੀਂ ਲੱਗਿਆ। ਅੰਮ੍ਰਿਤਪਾਲ ਹੋਣੀਂ ਹਮੇਸ਼ਾ ਹੀ ਉਹਨਾਂ ਦੀ ਟੀਮ ਰਹੀ ਹੈ, ਉਹਨਾਂ ਦੇ ਸਾਥੀ ਰਹੇ ਨੇ, ਉਹ ਵਿਚਾਰ ਕਰਦੇ ਔਰ ਉਹ ਸਿਧਾਂਤ ਦੀ ਗੱਲ ਹਮੇਸ਼ਾ ਕਰਦੇ ਰਹੇ ਆ ਕਿ ਅਸੀਂ ਸਿੱਖ ਸਿਧਾਂਤਾਂ ਦੇ ਉੱਤੇ ਪਹਿਰਾ ਦੇ ਕੇ ਸਿੱਖੀ ਦੀ ਗੱਲ ਕਰਨੀ ਹੈ। ਇਹ ਇੱਕ ਹੈ ਸਿੱਖੀ ਦੀ ਗੱਲ, ਦੂਜੀ ਹੈ ਕਿ ਸੋਵਰਨ ਸਟੇਟ ਦੀ ਗੱਲ। ਤਾਂ ਜਦੋਂ ਤੋਂ ਅੰਮ੍ਰਿਤਪਾਲ ਆਏ, ਪਹਿਲੇ ਦਿਨ ਤੋਂ ਤੁਸੀਂ ਸਾਰੀਆਂ ਇੰਟਰਵਿਊਜ਼ ਚੱਕੋ, ਅੰਮ੍ਰਿਤਪਾਲ ਦੇ ਬਿਆਨ ਚੱਕੋ, ਉਹਨਾਂ ਨੇ ਹਮੇਸ਼ਾ ਹੀ ਸੋਵਰਨ ਸਟੇਟ ਦੀ ਮੰਗ, ਖਾਲਸਾ ਰਾਜ ਦੀ ਮੰਗ ਦਾ ਜ਼ਿਕਰ ਕੀਤਾ ਹੈ, ਕੀਤਾ, ਅੰਦਰ ਜਾਣ ਤੱਕ ਉਹਨਾਂ ਨੇ ਇਹ ਗੱਲ ਕੀਤਾ ਹੈ।
ਆਖਰੀ ਮੌਕੇ ਤੱਕ ਕੀਤਾ।
ਤਾਂ ਇਸ 'ਚ ਕੋਈ ਦੋ ਰਾਏ ਨਹੀਂ ਕਿ ਅੰਮ੍ਰਿਤਪਾਲ ਸਿੰਘ ਦੇ ਨਾਲ ਜਿੰਨੇ ਉਹਨਾਂ ਦੇ ਸਾਥੀ ਨੇ, ਮੈਂ ਉਹਨਾਂ ਦੇ ਸਾਥੀਆਂ ਦੇ ਸੋਸ਼ਲ ਮੀਡੀਆ ਦੇ ਕੱਲ੍ਹ ਤੋਂ ਬਿਆਨ ਪੜ੍ਹ ਰਿਹਾ, ਉਹ ਕਹਿ ਰਹੇ ਆ ਕਿ ਅਸੀਂ ਮਾਤਾ ਦੇ ਬਿਆਨ ਨਾਲ ਸਹਿਮਤ ਨਹੀਂ ਹੈਗੇ। ਜੋ ਮਾਤਾ ਨੇ ਕਿਹਾ ਉਹ ਨਿੱਜੀ ਕਪੈਸਿਟੀ 'ਚ ਕਿਹਾ ਹੋ ਸਕਦਾ। ਔਰ ਉਹਨਾਂ ਨੇ ਇਹ ਵੀ ਲਿਖ ਰਹੇ ਉਹਨਾਂ ਦੇ ਸਾਥੀ ਕਿ ਵੇਟ ਕਰੋ, ਇਹ ਭਾਈ ਸਾਹਿਬ ਦਾ ਵੀ ਅਫੀਸ਼ੀਅਲ ਬਿਆਨ ਨਹੀਂ ਹੋਣਾ, ਇਹ ਉਹ ਲੈਟ ਕਰਕੇ ਚੱਲ ਰਿਹਾ। ਹੁਣ ਮਾਤਾ ਨੇ ਉਹ ਬਿਆਨ ਦਿੱਤਾ ਤਾਂ ਇਹ ਮਾਤਾ ਹੀ ਕਲੀਅਰ ਕਰ ਸਕਦੇ ਆ ਕਿ ਮਾਤਾ ਕਿਸ ਸੰਦਰਭ 'ਚ। ਇਹਦੇ 'ਚ ਦੋ ਚੀਜ਼ਾਂ ਹੋ ਸਕਦੀਆਂ, ਜਾਂ ਤਾਂ ਉਹ ਚਾਹੁੰਦੇ ਆ ਕਿ ਇਕੱਲੀ, ਕਿਉਂਕਿ ਅੰਮ੍ਰਿਤਪਾਲ ਹੁਣ ਐਮਪੀ ਨੇ, ਖਡੂਰ ਸਾਹਿਬ ਦੀ ਨੁਮਾਇੰਦਗੀ ਕਰਦੇ ਨੇ, ਹਲਕਾ ਵੀ ਹੈ, ਤਾਂ ਸਿਰਫ ਖਾਲਿਸਤਾਨ ਤੱਕ ਅੰਮ੍ਰਿਤਪਾਲ ਨੂੰ ਸੀਮਤ ਉਹ ਨਹੀਂ ਰੱਖਣਾ ਚਾਹੁੰਦੇ, ਪਰ ਬੇਸਿਕ ਆਈਡੀਓਲੋਜੀ ਜਿਹੜੀ ਤੇ ਉਹ ਖੜੇ ਸੀ ਉਹਦੇ ਉਲਟ ਬਿਆਨ ਦੇ ਜਾਣਾ। ਫੋਰ ਐਗਜ਼ਾਮਪਲ ਕਿ ਇਹ ਉਹੀ ਗੱਲ ਹੈ ਕਿ ਅੱਜ ਸਿਮਰਨਜੀਤ ਮਾਨ ਕਹਿਣ ਕਿ ਮੈਨੂੰ ਖਾਲਿਸਤਾਨ ਨਹੀਂ ਚਾਹੀਦਾ। ਇਹ ਉਹੀ ਗੱਲ ਹੈ ਕਿ ਜਿੰਨਾ ਦਲ ਖਾਲਸਾ ਇੱਕ ਪੋਜੀਸ਼ਨ ਲੈ ਕੇ ਬੈਠਾ ਹੈ ਪੰਜਾਬ 'ਚ, ਜਿੰਨੇ ਵੀ ਸਿੱਖ ਆਰਗੇਨਾਈਜੇਸ਼ਨਸ ਨੇ, ਉਹਨਾਂ ਦੀਆਂ ਪੋਜੀਸ਼ਨਾਂ ਨੇ, ਉਹ ਆਪਦੀ ਪੋਜੀਸ਼ਨ ਤੋਂ ਕਦੇ ਨਹੀਂ ਹਟੇ। ਤਾਂ ਰਮਨ, ਇਹ ਜਿਹੜੀ ਸਟੇਟਮੈਂਟ ਹੈ, ਇਹ ਬੇਸਿਕ ਪੋਜੀਸ਼ਨ ਤੋਂ ਚਾਹੀਦਾ ਨਹੀਂ ਚਾਹੀਦਾ, ਬਣਨਾ ਨਹੀਂ ਬਣਨਾ, ਮੰਗ ਹੈ ਨਹੀਂ ਹੈ, ਰੈਫਰੈਂਡਮ ਕਰਾਉਣਾ ਨਹੀਂ ਕਰਾਉਣਾ, ਇਹ ਸਾਰਾ ਕੁਝ ਇੱਕ ਵੱਖਰਾ ਮਸਲਾ ਹੈ। ਗੱਲ ਇਹ ਹੈ ਕਿ ਜਦੋਂ ਕੋਈ ਪੋਲੀਟੀਕਲ ਬਿਆਨ ਆਉਂਦਾ, ਫੋਰ ਐਗਜ਼ਾਮਪਲ ਕਿ ਅੱਜ ਬੀਜੇਪੀ ਭਗਵਾਨ ਸ਼੍ਰੀ ਰਾਮ, ਹਿੰਦੂ ਰਾਸ਼ਟਰ ਦੇ ਨਾਂ ਦੇ ਉੱਤੇ ਦੇਸ਼ 'ਚ ਸਭ ਤੋਂ ਵੱਧ ਉਹ ਚਰਚਾ ਕਰਦੀ ਹੈ, ਤੇ ਜੇ ਸਵੇਰੇ ਜੇ ਬੀਜੇਪੀ ਡਿਸਓਨ ਹੀ ਕਰ ਜਾਂਦੀ ਹੈ ਕਿ ਬੀਜੇਪੀ ਦਾ ਕੋਈ ਲੀਡਰ ਇਹ ਕਹੇ ਕਿ ਸਾਨੂੰ ਹਿੰਦੂ ਰਾਸ਼ਟਰ ਨਹੀਂ ਚਾਹੀਦਾ, ਇਹ ਸੇਮ ਗੱਲ ਹੈ, ਇਹਦੇ 'ਚ ਕੋਈ ਫਰਕ ਨਹੀਂ ਹੈ। ਤਾਂ ਇਹ ਇੱਕ ਵੱਖਰਾ ਮਸਲਾ ਹੈ ਕਿ ਤੁਸੀਂ ਕੀ ਸੋਚ ਰੱਖਦੇ ਹੋ ਉਹਨਾਂ ਦੇ ਪ੍ਰਤੀ। ਤੁਸੀਂ ਹੋ ਸਕਦਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਨਫ਼ਰਤ ਕਰਦੇ ਹੋ, ਹੋ ਸਕਦਾ ਭਾਈ ਸਾਹਿਬ ਨੂੰ ਪਿਆਰ ਕਰਦੇ ਹੋ, ਤੁਸੀਂ ਵੋਟ ਪਾਈ ਹੈ ਨਹੀਂ ਪਾਈ, ਇਹ ਸਾਰੀਆਂ ਚੀਜ਼ਾਂ ਪਾਸੇ ਨੇ। ਪਰ ਮਾਤਾ ਦੇ ਇਸ ਬਿਆਨ ਦੇ ਨਾਲ ਚਰਚਾਵਾਂ ਬਹੁਤ ਵੱਡੇ ਪੱਧਰ ਤੇ ਹੋਈਆਂ ਕਿ ਕੀ ਇਹ ਸੋਚ ਸਮਝ ਕੇ ਦਿੱਤਾ ਬਿਆਨ ਹੈ, ਉਹਨਾਂ ਦਾ ਪਰਸਨਲ ਕਪੈਸਿਟੀ 'ਚ ਬਿਆਨ ਸੀ ਜਾਂ ਇਹ ਭਾਈ ਸਾਹਿਬ ਦਾ ਕੋਈ ਸੁਨੇਹਾ ਸੀਗਾ? ਜੇ ਸੁਨੇਹਾ ਸੀ ਤਾਂ ਫਿਰ ਪਿਤਾ ਜਦੋਂ ਬਾਹਰ ਆਏ, ਚਾਚਾ ਜਦੋਂ ਬਾਹਰ ਆਏ, ਉਦੋਂ ਇਹ ਸੁਨੇਹਾ ਕਿਉਂ ਨਹੀਂ ਲੱਗਿਆ? ਮਾਤਾ ਨੇ ਕਿਤੇ ਕਿਸ ਪ੍ਰਭਾਵ ਚ ਆ ਕੇ ਇਹ ਗੱਲ ਕਹੀ ਹੈ? ਜਾਂ ਤੁਹਾਨੂੰ ਇਹ ਵੀ ਪਤਾ ਹੈ ਕਿ ਇਸ ਟਾਈਮ ਪੋਲੀਟੀਕਲੀ ਬਹੁਤ ਐਕਟਿਵ ਹੋਇਆ ਪਿਆ ਸਾਰਾ ਇੱਕ ਸਟਰਕਚਰ, ਔਰ ਉਹ ਸਿੱਖ ਵੋਟਰ ਤੇ ਪਲੱਸ ਸਿੱਖ ਲੀਡਰਸ ਦੇ ਪ੍ਰਤੀ ਇੱਕ ਮੈਗਨੇਟ ਬਣਿਆ ਪਿਆ, ਚੁੰਬਕ ਬਣੀ ਪਈ ਹੈ, ਤਾਂ ਉਹਨੂੰ ਵੀ ਦਰਕਿਨਾਰ ਨਹੀਂ ਕੀਤਾ ਜਾ ਸਕਦਾ। ਸੋ ਮੈਨੂੰ ਲੱਗਦਾ ਕਿ ਇਹ ਕਿਉਂਕਿ ਪੂਰੀ ਕੈਂਪੇਨ ਮਾਤਾ ਨੇ ਇਲੈਕਸ਼ਨ ਦੀ ਜਿਹੜੀ ਆਪ ਆਪ ਚਲਾਈ ਹੈ, ਔਰ ਉਹ ਕਿਤੇ ਵੀ ਇੱਕ ਵਾਰੀ ਵੀ ਇਹੋ ਜਿਹਾ ਬਿਆਨ ਨਹੀਂ ਦਿੱਤਾ ਜਿੱਥੇ ਉਹ ਮਿਸਗਾਈਡਡ ਰਹੇ ਹੋਣ।
ਸ਼ਾਇਦ ਨੁਕਸਾਨ ਵੀ ਹੋ ਜਾਂਦਾ ਉਸ ਵੇਲੇ ਦਿੱਤਾ ਗਿਆ ਕੋਈ ਇਹੋ।
ਮੈਨੂੰ ਲੱਗਦਾ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ। ਸੋ ਇਹ ਇੱਕ ਡਿਫਰੈਂਟ ਓਪੀਨੀਅਨ ਹੈ ਕਿ ਉਹ ਕੀ ਥਾਟ ਰੱਖਦੇ ਆ ਲੋਕ, ਪਰ ਇਸ ਬਿਆਨ ਦੀ ਚਰਚਾ ਤੋਂ ਇਹ ਕਲੀਅਰ ਹੋਣਾ ਲਾਜ਼ਮੀ ਹੈ ਕਿ ਕੀ ਅੰਮ੍ਰਿਤਪਾਲ ਵੀ ਇਸੇ ਤਰ੍ਹਾਂ ਹੀ ਸੋਚਦੇ ਆ।
ਮੈਂ ਦੂਜੇ ਬਿਆਨ ਤੇ ਵੀ ਆਉਣਾ ਚਾਹੁੰਦਾਗਾ। ਦੂਜਾ ਬਿਆਨ ਬਹੁਤ ਵੱਡਾ ਬਿਆਨ ਹੈਗਾ, ਕਿਉਂਕਿ ਲੰਮੇ ਸਮੇਂ ਤੋਂ ਐਸਜੀਪੀਸੀ ਚੋਣਾਂ ਨਹੀਂ ਹੋਈਆਂ। ਇਸ ਵੇਲੇ ਪੰਥਕ ਖਲਾਅ ਜਿਹੜਾ ਹੈਗਾ ਬੜਾ ਉਹ ਪੰਜਾਬ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈਗਾ। ਨੁਮਾਇੰਦਾ ਜਮਾਤ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਦੇ ਵਿੱਚ ਦੋ ਧੜਿਆਂ ਦੇ ਵਿੱਚ ਵੰਡੀ ਹੋਈ ਹੈ, ਲੀਡਰਸ਼ਿਪ ਨੂੰ ਇੱਕ ਦੂਜੇ ਤੇ ਵਿਸ਼ਵਾਸ ਨਹੀਂ ਹੈਗਾ। ਅਜਿਹੇ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਬਿਆਨ, ਜਿਹੜਾ ਉਹਨਾਂ ਦੇ ਪਿਤਾ ਨੇ ਕਿਹਾ ਕਿ ਉਹਨਾਂ ਨੇ ਸੁਨੇਹਾ ਦਿੱਤਾ ਜਿਹੜਾ ਕਿ ਐਸਜੀਪੀਸੀ ਲਈ ਵੋਟਾਂ ਦੀ ਤਿਆਰੀ ਕਰੋ, ਵੋਟਾਂ ਬਣਾਓ, ਤਿਆਰੀ ਕਰੋ, ਔਰ ਸੰਗਤ ਦੇ ਵਿੱਚੋਂ ਕੁਝ ਲੀਡਰ ਜਿਹੜੇ ਅਗਵਾਈ ਕਰ ਸਕਦੇ ਉਹਨਾਂ ਨਾਲ ਕਿ ਮੈਂ ਇਸ ਲੀਡ ਨਹੀਂ ਕਰਾਂਗਾ ਜਾਂ ਮੇਰੀ ਅਗਵਾਈ ਦੇ ਵਿੱਚ ਨਹੀਂ ਹੋਣੀਆਂ। ਇਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਦੋ ਤਿੰਨ ਗੱਲਾਂ ਇਹਦੇ 'ਚ ਸਮਝਣੀਆਂ ਪੈਣਗੀਆਂ। ਪੰਥ ਦੀ ਹੁਣ ਤੱਕ ਨੁਮਾਇੰਦਗੀ ਕੌਣ ਕਰਦਾ ਆਇਆ?
ਸ਼੍ਰੋਮਣੀ ਅਕਾਲੀ ਦਲ, ਬਿਲਕੁਲ।
ਅਕਾਲੀ ਦਲ ਕਰਦਾ ਆਇਆ। ਅਕਾਲੀ ਦਲ ਅੱਜ ਤੱਕ ਜਿਉਂ ਮੁੱਢੋਂ ਸ਼੍ਰੋਮਣੀ ਕਮੇਟੀ ਬਣੀ, ਇੱਕ ਇਹ ਵੀ ਦਰਸ਼ਕਾਂ ਨੂੰ ਕਲੀਅਰ ਕਰੀਏ ਕਿ ਜਿਹੜੀ ਸ਼੍ਰੋਮਣੀ ਕਮੇਟੀ ਹੈ, ਅਕਾਲੀ ਦਲ ਇਹਦਾ ਪੋਲੀਟੀਕਲ ਵਿੰਗ ਹੈ। ਇਸ ਗੱਲ ਨੂੰ ਸਮਝਣਾ ਪਊਗਾ ਕਿ ਸ਼੍ਰੋਮਣੀ ਕਮੇਟੀ ਨੇ ਆਪਦੀ, ਕਿਉਂਕਿ ਮੀਰੀ ਤੇ ਪੀਰੀ ਦੇ ਸਿਧਾਂਤ ਨੂੰ ਚਲਾਉਣ ਵਾਸਤੇ ਉਸ ਉਸ ਰਾਜ ਦੀ ਭਾਵਨਾ ਵਾਸਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਗਠਨ ਹੁੰਦਾ, ਉਹ ਸਿਆਸੀ ਜਮਾਤ ਉਹ ਕਮੇਟੀ ਦੀ ਹੈ।
ਸਿਆਸੀ ਹਿੱਤ ਨਾਲ ਨਾਲ ਤੁਰੇ ਜਾਣਾ,
ਤਾਂ ਜਦੋਂ ਇਹ ਦੋਨੋਂ ਆਪਸ 'ਚ ਜੁੜੀਆਂ ਸੀਗੀਆਂ ਤਾਂ ਹੁਣ ਤੱਕ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਇੱਕ ਮੰਨੇ ਜਾ ਰਹੇ ਸੀ। ਪਿਛਲੇ ਲੰਮੇ ਸਮੇਂ ਤੋਂ ਬਾਦਲ ਪਰਿਵਾਰ ਦੇ ਉੱਤੇ ਦੋਸ਼ ਲੱਗੇ ਕਿ ਬਾਦਲ ਪਰਿਵਾਰ ਕੰਟਰੋਲ ਕਰ ਰਿਹਾ ਹੈ। ਅੱਜ ਅੰਮ੍ਰਿਤਪਾਲ ਹੋਣਾ ਦੇ ਇਸ ਬਿਆਨ ਤੋਂ ਬਾਅਦ ਸਭ ਤੋਂ ਵੱਡੀ ਚਿੰਤਾ ਜੇ ਕਿਸੇ ਨੂੰ ਹੋਣੀ ਚਾਹੀਦੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਹੋਣੀ ਚਾਹੀਦੀ ਹੈ। ਉਹ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ ਹੈ। ਜਿਹੜਾ ਦੂਜਾ ਅਕਾਲੀ ਦਲ ਬਾਗੀ ਹੈ, ਉਹ ਤਾਂ ਆਲਰੇਡੀ ਉਹਦੇ ਚੋਂ ਜ਼ਿਆਦਾਤਰ ਲੀਡਰਸ ਜਿਹੜੇ ਹੈ ਉਹ ਸ਼੍ਰੋਮਣੀ ਕਮੇਟੀ ਦੇ ਜਿਹੜਾ ਚੋਣਾਂ ਤੇ ਪਲੱਸ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨ ਫ੍ਰੀ ਐਂਡ ਫੇਅਰ ਕਰਾਉਣ ਦੇ ਹੱਕ 'ਚ ਨੇ। ਬੀਬੀ ਜਗੀਰ ਕੌਰ ਤਾਂ ਇਲੈਕਸ਼ਨ ਹੀ ਲੜੇ। ਤੁਸੀਂ ਦੇਖੋ ਜਦੋਂ ਪ੍ਰਧਾਨ ਜਿਹੜੀ ਹਰ ਸਾਲ ਪ੍ਰਧਾਨਗੀ ਜਿਹੜਾ ਇਜਲਾਸ ਹੁੰਦਾ ਉਹਦੇ ਚੋਣ ਹੁੰਦੀ ਹੈ, ਬੀਬੀ ਜਗੀਰ ਕੌਰ ਭਾਵੇਂ ਹਾਰੇ ਪਰ ਉਹਨਾਂ ਨੂੰ ਇਹ ਦੋਸ਼ ਲੱਗੇ ਵੀ ਬੀਜੇਪੀ ਸਪੋਰਟ ਕਰ ਰਹੀ ਹੈ, ਫਿਰ ਉਹ ਧਿਰ ਬਣ ਕੇ ਉਹਨਾਂ ਨੇ ਚੋਣ ਲੜੀ ਜਦੋਂ ਧਾਮੀ ਸਾਹਿਬ ਦੂਜੀ ਵਾਰੀ ਇਲੈਕਟ ਹੋ ਜਾਂਦੇ।
ਇਜਲਾਸ ਹੁੰਦਾ। ਹਾਂ ਬਿਲਕੁਲ,
ਤਾਂ ਇਸ ਦਾ ਮਤਲਬ ਇਹ ਹੈ ਕਿ ਹੁਣ ਜਿੰਨੀਆਂ ਅਕਾਲੀ ਦਲ ਦੇ ਅਗੇਂਸਟ ਤਾਕਤਾਂ ਨੇ, ਹੁਣ ਇਹਦੇ 'ਚ ਇੱਕ ਫਰਕ ਸਮਝਿਓ ਰਮਨ ਤੁਸੀਂ, ਹੁਣ ਤੱਕ ਕੀ ਸੀ, ਕਾਂਗਰਸ ਵੀ ਸਪੋਰਟ ਕਰਦੀ ਰਹੀ ਬਹੁਤ ਸਾਰੀਆਂ ਜਥੇਬੰਦੀਆਂ ਨੂੰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ 'ਚ, ਹੋਰ ਵੀ ਬਹੁਤ ਸਾਰੀਆਂ ਧਿਰਾਂ, ਪੰਥਕ ਧਿਰਾਂ ਜਿਹੜੀਆਂ ਸੀ ਉਹ ਸ਼੍ਰੋਮਣੀ ਕਮੇਟੀ ਚੋਣਾਂ ਲੜਦੀਆਂ ਰਹੀਆਂ, ਪਰ ਸਕਸੈਸ ਜਿੱਤ ਨਹੀਂ ਮਿਲੀ, ਸਕਸੈਸਫੁਲ ਨਹੀਂ ਹੋਏਗੇ।
ਉਹਨਾਂ ਜਿੱਤ ਨਹੀਂ ਮਿਲੀ।
ਉਹਦੇ 'ਚੋਂ ਇਹ ਵੀ ਵੱਡਾ ਹਿੱਸਾ ਰਿਹਾ ਕਿ ਅਕਾਲੀ ਦਲ ਕੋਲੇ ਜਦੋਂ ਸੱਤਾ ਰਹੀ ਹੈ ਉਦੋਂ ਉਦੋਂ ਜਦੋਂ ਚੋਣਾਂ ਹੋਈਆਂ ਤਾਂ ਉਸ ਗੱਲ ਦਾ ਵੀ ਫਾਇਦਾ।
ਇਹਦਾ ਵੀ ਮੱਕੜ ਤੁਹਾਨੂੰ ਰੋਕਾਂ, ਇਹਦਾ ਵੀ ਕਿਤੇ ਕਿਤੇ ਇੰਪੈਕਟ ਜਾਂਦਾ।
ਮੈਂ ਇਹ ਗੱਲ ਕੰਪਲੀਟ ਕਰ ਰਿਹਾ, ਇਹ ਬਹੁਤ ਇੰਪੋਰਟੈਂਟ ਗੱਲ ਕਰਨ ਜਾ ਰਿਹਾ।
ਹਾਂ ਜੀ,
ਤਾਂ ਹਮੇਸ਼ਾ ਇਹ ਹੋਇਆ ਕਿ ਪੰਥ ਵਰਸਸ ਨਾਨ ਪੰਥ ਪ੍ਰਚਾਰਿਆ ਜਾਂਦਾ ਸੀ ਕਿ ਦੇਖੋ ਜੀ ਪੰਥਕ ਜਮਾਤ ਅਸੀਂ ਆ, ਇਹ ਤਾਂ ਕਾਂਗਰਸ ਸਪੋਰਟਡ ਬੰਦੇ ਆ ਗਏ, ਤੇ ਪੰਥ ਭੁਗਤਦਾ ਰਿਹਾ ਕਿ ਅਸੀਂ ਅਕਾਲੀ ਦਲ ਨੂੰ ਭੁਗਤਣਾ।
ਕਾਂਗਰਸ
ਇਹ ਪਹਿਲੀ ਵਾਰ ਹੈ ਹੁਣ ਜਦੋਂ ਅੰਮ੍ਰਿਤਪਾਲ ਹੋਣੇ ਕਹਿਣਗੇ ਕਿ ਸ਼੍ਰੋਮਣੀ ਕਮੇਟੀ ਚੋਣਾਂ ਫ੍ਰੀ ਐਂਡ ਫੇਅਰ ਕਰਾਓ ਔਰ ਪੰਥ ਉਹਨਾਂ ਤੇ ਪੈਰਲਲ ਪੰਥਕ ਧਿਰ ਦੇ ਵਜੋਂ ਉਹ ਉੱਭਰ ਰਹੇ ਹੈ। ਇਹਦੇ ਨਾਲ ਹੀ ਨਾਲ ਸਿਮਰਨਜੀਤ ਮਾਨ ਨੂੰ ਤੁਸੀਂ ਹੁਣ ਭਾਵੇਂ ਉਹ ਇਲੈਕਸ਼ਨ ਹਾਰ ਗਏ ਹੋਣ, ਪਰ ਪਿਛਲੇ ਕੁਝ ਸਾਲਾਂ ਦਾ ਉਹਨਾਂ ਦੇ ਉਭਾਰ ਨੂੰ ਤੁਸੀਂ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਤੀਜੀ ਧਿਰ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਦਲ ਖਾਲਸਾ ਧਿਰ ਹੈ ਜਾਂ ਜਿਹੜੀਆਂ ਹੋਰ ਸਿੱਖ ਜਥੇਬੰਦੀਆਂ ਬਹੁਤ ਸਾਰੀਆਂ, ਅਕਾਲੀ ਦਲ ਹੀ 30-32 ਅਕਾਲੀ ਦਲ ਨੇ, ਤੁਹਾਨੂੰ ਪਤਾ ਹੋਣਾ, ਤਾਂ ਉਹ ਸਾਰੀਆਂ ਧਿਰਾਂ ਨੇ।
1920 ਵੀ ਹੈਗੀ ਬਹੁਤ ਸਾਰੀਆਂ ਜਿੱਤ।
ਹੁਣ ਇੱਥੇ ਕੀ ਮਸਲਾ ਬਣਦਾ? ਮਸਲਾ ਇਹ ਬਣਦਾ ਕਿ ਕੀ ਇਹ ਸਾਰੀਆਂ ਧਿਰਾਂ ਇਕੱਠੀਆਂ ਹੋਣਗੀਆਂ?
ਇਕੱਠੀਆਂ ਕਿਹੜੇ ਪਾਸੇ ਹੋਣਗੀਆਂ?
ਕੀ ਇਹ ਕੰਸੋਲੀਡੇਟ ਹੋਣਗੀਆਂ?
ਉਹ ਅੰਮ੍ਰਿਤਪਾਲ ਸਾਹਿਬ ਦੇ ਖਿਲਾਫ ਵੀ ਇਕੱਠੀਆਂ ਹੋ ਸਕਦੀਆਂ।
ਕਿਸ ਦੇ ਖਿਲਾਫ?
ਅੰਮ੍ਰਿਤਪਾਲ ਸਿੰਘ ਵਾਲੀ ਜਿਹੜੀ ਵੇਵ ਚੱਲ ਰਹੀ ਹੈ ਜਾਂ
ਨਹੀਂ, ਮੈਂ ਇਹ ਕਹਿ ਰਿਹਾ ਕਿ ਅੰਮ੍ਰਿਤਪਾਲ ਅਕਾਲੀ ਦਲ ਦੇ ਖਿਲਾਫ ਇਕੱਠੀਆਂ ਹੋਣਗੀਆਂ।
ਨਹੀਂ, ਮੈਂ ਇੱਥੇ ਕਰੈਕਟ ਨਹੀਂ, ਮੱਕੜ ਸੰਭਾਵਨਾ ਇਹ ਰਹਿੰਦੀ ਆ।
ਅਕਾਲੀ ਦਲ ਵਰਸਸ, ਮੈਂ ਇਹ ਕਹਿ ਰਿਹਾ ਕਿ ਇਸ ਵਾਰ ਮੁਕਾਬਲਾ ਕੀ ਬਣ ਸਕਦਾ, ਜਿਹੜਾ ਇਹ ਚਰਚਾ ਹੈ, ਸੰਭਾਵਨਾ ਦੀ ਇਹ ਕਹਿ ਰਿਹਾ ਕਿ ਅਕਾਲੀ ਦਲ ਜਿਹੜੀ ਕਹਿੰਦੀ ਸੀ ਅਸੀਂ ਪੰਥ ਦੀ ਨੁਮਾਇੰਦਗੀ ਕਰਦੇ ਹਾਂ, ਵਰਸਸ ਅੰਮ੍ਰਿਤਪਾਲ, ਸਿਮਰਨਜੀਤ ਮਾਨ ਔਰ ਬਾਗੀ ਅਕਾਲੀ ਦਲ ਔਰ ਸਰਬਜੀਤ ਸਿੰਘ ਖਾਲਸਾ ਔਰ ਉਹ ਪੰਥਕ ਧਿਰਾਂ ਜਿਨ੍ਹਾਂ ਤੇ ਪੰਥ ਭਰੋਸਾ ਕਰਦਾ ਬਤੌਰ ਪੰਥਕ ਲੋਕ, ਜਦੋਂ ਇਸ ਮੈਦਾਨ ਦੇ ਵਿੱਚ ਇਹ ਦੋਨੋਂ ਧਿਰਾਂ ਆਉਣਗੀਆਂ ਤਾਂ ਉੱਥੇ ਪੰਥ ਦੀ ਲੜਾਈ, ਪੰਥ ਤੇ ਪੰਥ ਦੀ ਲੜਾਈ ਵਾਲਾ ਮਸਲਾ ਆਊਗਾ, ਉੱਥੇ ਅਕਾਲੀ ਦਲ ਕਮਜ਼ੋਰ ਪੈ ਸਕਦਾ।
ਹਾਂ ਸਰਬਜੀਤ ਸਿੰਘ ਖਾਲਸਾ, ਮੈਂ ਤੁਹਾਡੇ ਕਮੈਂਟ ਤੇ ਜਾਣਾ। ਤੁਸੀਂ ਆਖਿਆ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲਾ ਅਕਾਲੀ ਦਲ, ਤੁਹਾਡਾ ਇਹ ਕਮੈਂਟ ਹੈਗਾ ਇਸ ਵਕਤ ਕਿ ਉਹ ਅਕਾਲੀ ਦਲ ਜਿਹੜੀਆਂ ਹੋਰ ਡਿਫਰੈਂਟ ਜਿਹੜੇ ਅਕਾਲੀ ਦਲ ਹੈਗੇ ਨੇ ਉਹਨਾਂ ਕੋਲ ਅਪਰੋਚ ਕਰ ਸਕਦਾ ਕਿ ਵੱਡੀ ਧਿਰ ਬਣ ਕੇ ਲੜ ਗਏ? ਜਿਵੇਂ ਤੁਸੀਂ ਆਖਿਆ ਕਿ ਕਾਂਗਰਸ ਦੇ ਦੋਸ਼ ਲੱਗਦੇ, ਕਾਂਗਰਸ ਦੇ ਏਜੰਟ ਕਹੇ ਗਏ, ਹੁਣ ਬੀਜੇਪੀ ਦੇ ਏਜੰਟ ਕਹੇ ਜਾ ਰਹੇ ਆ।
ਮੈਨੂੰ ਲੱਗਦਾ ਹੈ ਕਿ ਇਹ ਅਸੈਸ ਨਹੀਂ ਕਰ ਪਾ ਰਿਹਾ ਅਕਾਲੀ ਦਲ। ਇਹ ਕਿੱਡਾ ਵੱਡਾ ਨੁਕਸਾਨ ਅਕਾਲੀ ਦਲ ਨੂੰ ਹੋ ਰਿਹਾ, ਪੰਥਕ ਤੌਰ ਤੇ ਹੋਣਾ ਨਹੀਂ ਹੋਣਾ, ਮੈਂ ਇਹ ਗੱਲ ਮੈਂ ਬਤੌਰ ਜਰਨਲਿਸਟ ਨਹੀਂ ਕਹਿ ਸਕਦਾ, ਪਰ ਬਤੌਰ ਪੋਲੀਟੀਕਲ ਲਾਈਨਸ ਦੀ ਅਕਾਲੀ ਦਲ ਦੀ ਗੱਲ ਕਰਾਂ ਤਾਂ ਇਹ ਸਟੈਪ ਬਾय ਸਟੈਪ ਹੋਰ ਵੱਡੇ ਨੁਕਸਾਨ ਅਕਾਲੀ ਇਹ ਸਟੇਟਮੈਂਟ ਦਾ ਸਿੱਧਾ ਸਿੱਧਾ ਅਸਰ ਹੈ ਕਿ ਔਰ ਇੱਕ ਧਿਰ ਜਿਹੜੀ ਦੇਸ਼ ਦੀ ਸਭ ਤੋਂ ਵੱਡੀ ਸੱਤਾਧਾਰੀ ਰਾਜ ਕਰ ਰਹੀ ਹੈ, ਉਹਦੀ ਸਿੱਧੀ ਅੱਖ ਹੈ ਅੱਜ, ਉਹ ਕਿਸੇ ਤਰੀਕੇ ਵੀ ਚਾਹੂਗੀ ਕਿ ਇਸ ਵਾਰ ਸ਼੍ਰੋਮਣੀ ਕਮੇਟੀ ਅਕਾਲੀ ਦਲ ਕੋਲੇ ਨਾ ਜਾਵੇ।
ਨਾ ਰਵੇ।
ਵੋਟਾਂ ਬਣ ਰਹੀਆਂ, ਵੋਟਾਂ ਕਿਹਦੀਆਂ ਬਣਨੀਆਂ, ਕਿਉਂਕਿ ਮੇਰੇ ਯਾਦ ਹੈ ਰਮਨ, ਕੌੜਾ ਸੱਚ ਦੱਸਦਾ ਤੁਹਾਨੂੰ, ਮੈਂ ਕਿਉਂਕਿ ਮਲੋਟ ਉਹ ਇਲਾਕਾ ਹੈ ਜਿੱਥੇ ਪੋਲੀਟੀਕਲ ਸਰਗਰਮੀਆਂ ਬਹੁਤ ਰਹੀਆਂ, ਤਾਂ ਮੈਂ ਬਹੁਤ ਛੋਟੇ ਹੁੰਦਿਓਂ ਚੀਜ਼ਾਂ ਦੇਖੀਆਂ।
ਬਿਲਕੁਲ ਐਕਸਟੈਂਡ ਹੋ ਰਹੀ ਹੈ ਡੇਟ ਹਰ। ਹੂੰ ਹੂੰ ਬਿਲਕੁਲ।
ਸ਼੍ਰੋਮਣੀ ਕਮੇਟੀ ਦੀਆਂ ਚੋਣਾਂ 'ਚ ਸ਼ਰਾਬ ਤੱਕ ਵੰਡੀ ਜਾਂਦੀ ਰਹੀ ਹੈ। ਸ਼੍ਰੋਮਣੀ ਕਮੇਟੀ ਦੀਆਂ ਚੋਣਾਂ 'ਚ ਵੋਟਾਂ ਉਹਨਾਂ ਬੰਦਿਆਂ ਦੀਆਂ ਬਣ ਗਈਆਂ ਜਿਨ੍ਹਾਂ ਦਾ ਕੋਈ ਸਬੰਧ ਹੀ ਨਹੀਂ ਸਿੱਖੀ ਦੇ ਨਾਲ। ਹੁਣ ਤਾਂ ਚਲੋ ਇਹ ਸਹਿਜਧਾਰੀ ਵਾਲਾ ਇੰਨਾ ਮਸਲਾ ਚੱਲਿਆ, ਰਾਣੂ ਹੋਣੀਂ ਲੜਾਈ ਲੜਦੇ ਰਹੇ, ਹੋਰ ਲੜਾਈ ਲੜੀ, ਤਾਂ ਇਹ ਬਹੁਤ ਇੰਪੋਰਟੈਂਟ ਹੈ ਕਿ ਵੋਟਾਂ, ਜਿਵੇਂ ਕੱਲ੍ਹ ਦਾਦੂਵਾਲ ਦਾ ਇੱਕ ਵੱਡੇ ਚੈਨਲ ਤੇ ਬਿਆਨ ਸੀਗਾ ਕਿ ਹਰਿਆਣੇ ਦੇ ਵਿੱਚ 25 ਲੱਖ ਸਿੱਖ ਹੈ, ਵੋਟ ਸਿਰਫ 2.5 ਲੱਖ ਬਣੀ ਹੈ, ਔਰ ਉਹ ਕਹਿੰਦੇ ਉਹਦੇ ਚੋਂ ਵੀ ਡੇਰਾ ਪ੍ਰੇਮੀਆਂ ਦੀ ਵੋਟ ਬਹੁਤ ਸਾਰੀ ਬਣੀ ਹੋਈ ਹੈ। ਤਾਂ ਪਹਿਲੀ ਗੱਲ ਤਾਂ ਇਹ ਕਿ ਵੋਟ ਕਿਹਦੀ ਬਣਨੀ ਹੈ, ਦੂਜਾ ਇਹ ਹੈ ਕਿ ਉਹ ਕਿਉਂਕਿ ਜਦੋਂ ਇਲੈਕਸ਼ਨਾਂ ਜਿੱਤੀਆਂ ਜਾਂਦੀਆਂ ਵੋਟਾਂ ਬਣਾਈਆਂ ਜਾਂਦੀਆਂ ਆਪ, ਤਾਂ ਲਾਸਟ ਮੋਮੈਂਟ ਤੇ ਜਾ ਕੇ ਦੂਜੀ ਧਿਰ ਨੂੰ ਪਤਾ ਲੱਗਦਾ ਵੀ ਆਹ 500-700 ਵੋਟ ਫਲਾਨੇ ਵਾਰਡ ਵਾਲੀ, ਇਹ ਤਾਂ ਸਾਨੂੰ ਪਤਾ ਹੀ ਨਹੀਂ ਲੱਗਿਆ ਕੌਣ ਬਣਾ ਗਿਆ, ਤੇ ਉਹ ਵੋਟ ਜਿਹੜੀ ਬਣ ਗਈ ਉਹ ਤਾਂ ਫਿਰ ਭੁਗਤਣੀ ਹੈ।
ਹੂੰ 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 ਪੈਣੀ ਆ, ਭੁਗਤਣੀ ਆ।
ਸੋ ਇਹ ਬਹੁਤ ਇੰਪੋਰਟੈਂਟ ਫੈਕਟਰਸ ਨੇ, ਬਾਅਦ ਦੀਆਂ ਗੱਲਾਂ ਨੇ, ਪਰ ਅੱਜ ਇਸ ਸਾਰੇ ਬਿਆਨ ਦੇ ਮਾਇਨੇ ਵੱਡੇ ਨੇ ਔਰ ਬਹੁਤ ਜ਼ਰੂਰੀ ਹੈ ਕਿ ਅਕਾਲੀ ਦਲ ਇਸ ਸਾਰੀ ਸਿਚੁਏਸ਼ਨ ਨੂੰ ਅਸੈਸ ਕਰੇ।